ਵਾਹਿਗੁਰੂ ਜੀ ਕੀ ਫਤਿਹ। ਮੋਰਚਾ ਚੜ੍ਹਦੀ ਕਲਾ 'ਚ ਆ। ਬਸ ਇੱਕੋ ਅਪੀਲ ਆ ਤੁਹਾਨੂੰ ਕਿ ਬਾਈ ਘਰਾਂ 'ਚ ਨਾ ਹੁਣ ਬੈਠੋ। ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀ ਹੋਂਦ, ਸਾਡੇ ਭਵਿੱਖ ਦਾ ਸਵਾਲ ਆ। ਇਹ ਲੜਾਈ ਕੋਈ ਇਕੱਲੇ ਐਮਐਸਪੀ ਦੀ ਨਹੀਂ ਆ, ਇਕੱਲੇ ਕਿਸਾਨਾਂ ਦੀ ਨਹੀਂ ਆ। ਜਿਸ ਤਰੀਕੇ ਨਾਲ ਨਵੀਆਂ ਨੀਤੀਆਂ ਆ ਰਹੀਆਂ ਨੇ, ਨਵੇਂ ਕਾਨੂੰਨ ਆ ਰਹੇ ਨੇ, ਨਿਊ ਵਰਲਡ ਆਰਡਰ ਆ ਰਹੇ ਨੇ, ਜਿਹਦੇ ਤਹਿਤ ਤੁਹਾਡੀਆਂ ਜ਼ਮੀਨਾਂ, ਤੁਹਾਡੇ ਪਾਣੀ, ਤੁਹਾਡਾ ਰੁਜ਼ਗਾਰ ਕੁੱਲ ਖੋਹਿਆ ਜਾਣਾ, ਤੁਹਾਡੇ ਕੁਦਰਤੀ ਵਸੀਲੇ ਤਬਾਹ ਹੋਣੇ ਨੇ, ਤੁਹਾਡੀਆਂ ਬੋਲੀਆਂ, ਤੁਹਾਡੇ ਇਤਿਹਾਸ ਨੇ ਮਰਨਾ ਬਾਈ। ਬਹੁਤ ਵੱਡਾ ਸਵਾਲ ਸਾਡੀ ਹੋਂਦ ਤੇ ਆ ਕੇ ਖੜਾ ਹੋ ਗਿਆ। ਸੋ ਜੇ ਹੁਣ ਵੀ ਬਾਈ ਘਰਾਂ 'ਚ ਬੈਠੇ ਰਹੇ ਨਾ, ਫਿਰ ਮਗਰੋਂ ਅੱਖਾਂ 'ਚ ਘਸੁੰਨ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਇਕੱਲਾ ਪੰਜਾਬ ਹਰਿਆਣਾ ਨਹੀਂ, ਪੂਰਾ ਯੂਰਪ, ਪੂਰਾ ਉੱਤਰੀ ਅਮਰੀਕਾ, ਦੱਖਣੀ ਅਫਰੀਕਾ ਦੇ ਜਿਹੜੇ ਕਈ ਦੇਸ਼ ਨੇ, ਉਹ ਵੀ ਇਹ ਲੜਾਈ ਜਿਹੜੀ ਲੜ ਰਹੇ ਨੇ ਨਿਊ ਵਰਲਡ ਆਰਡਰ ਦੇ ਖਿਲਾਫ। ਜੋ ਨੀਤੀਆਂ, ਖਾਣਾ ਪੀਣਾ ਪਹਿਨਣਾ, ਇੱਥੋਂ ਤੱਕ ਯਾਰ ਤੁਹਾਡੇ ਸਾਹ ਤੁਸੀਂ ਕਿੰਨੇ ਗਿਣਵੇਂ ਲੈਣੇ ਆ, ਇਹ ਵੀ ਉਹ ਤੈਅ ਕਰਨਗੇ। ਪੂਰੀ ਮਨੁੱਖਤਾ ਨੂੰ ਗੁਲਾਮ ਕਰਨ ਦੀਆਂ ਨੀਤੀਆਂ ਨੇ ਜਿਹੜੀਆਂ, ਇਹ ਬਈ ਉਹ ਨੀਤੀਆਂ ਨੇ। ਸੰਭਲ ਜੋ, ਸਮਝ ਜੋ, ਛੱਡ ਦੋ ਅਸੀਂ ਫਲਾਨੀ ਜਥੇਬੰਦੀ ਦੇ, ਅਸੀਂ ਫਲਾਨੇ ਆ, ਤੁਸੀਂ ਦੇਖੀ ਜਾਂਦੇ ਘਰਾਂ 'ਚ ਬੈਠੇ ਬਾਈ। ਅੱਜ ਬਹੁਤ ਜੱਦੋਜਹਿਦ ਹੋਈ, ਕੱਲ ਤੋਂ ਲੈ ਕੇ ਹੋ ਰਹੀ ਆ, ਆਪਣੇ ਬੰਦੇ ਫੱਟੜ ਹੋ ਰਹੇ ਨੇ। 100-150 ਬੰਦਾ ਆਪਣਾ ਉੱਧਰ ਫੱਟੜ ਹੋਇਆ, ਜ਼ਖਮੀ ਹੋਇਆ ਸ਼ੰਭੂ ਵਾਲੇ ਪਾਸੇ। ਅੱਜ 100-150 ਇੱਧਰ ਹੋਇਆ ਖਨੌਰੀ ਵਾਲੇ ਪਾਸੇ। ਮੁੰਡਿਆਂ ਦੇ ਸਿੱਧੀਆਂ ਗੋਲੀਆਂ ਮਾਰਦੇ ਨੇ ਉਹ, ਪੱਟਾਂ 'ਚ ਗੋਲੀਆਂ ਮਾਰੀਆਂ, ਛਾਤੀ 'ਚ, ਬਾਹਾਂ 'ਚ ਲੱਗੀਆਂ, ਸਿਰ ਪਾੜੇ, ਲੱਤਾਂ ਤੋੜਤੀਆਂ ਕੱਲ ਦੋ ਇੱਥੇ ਨੌਜਵਾਨਾਂ ਦੀ ਕੁੱਟ ਕੇ ਇਹਨਾਂ ਨੇ। ਪਰ ਯਾਰ ਜੇ ਆਪਾਂ ਅੱਜ ਵੀ ਇਹ ਸੋਚੀਏ ਵੀ ਨਹੀਂ ਇੱਥੇ ਕੋਈ ਹੋਰ ਲੜ ਰਿਹਾ, ਹੁਣ ਇੱਥੇ ਬਹੁਤ ਵੱਡੀ ਘਾਟ ਬਾਈ ਇਹ ਪੈ ਰਹੀ ਆ, ਧਿਆਨ ਦਿਓ ਕਿ ਇੱਥੇ ਸਾਨੂੰ ਘਾਟ ਪੈ ਰਹੀ ਆ। ਸਾਡੇ ਕੋਲੇ ਬਾਈ ਜੇਸੀਬੀਆਂ, ਪੋਕਲੇਨਾਂ ਚਾਹੀਦੀਆਂ ਨੇ। ਪੋਕਲੇਨ ਤੋਂ ਬਿਨਾਂ ਇਹ ਮਸਲਾ ਹੱਲ ਨਹੀਂ ਹੋ ਰਿਹਾ। ਟਰੈਕਟਰਾਂ ਦਾ ਫੌ ਨਹੀਂ ਪੈਂਦਾ, ਅਥਰੂ ਗੈਸ ਮਾਰਦੇ ਆ ਮੂਹਰੋਂ, ਰਬੜ ਦੀਆਂ ਗੋਲੀਆਂ ਵੀ ਚਲਾਉਂਦੇ ਆ, ਵਿੱਚ ਦੂਜੀਆਂ ਗਿਲਟ ਜਿਹੜੀਆਂ ਹੈਗੀਆਂ ਉਹਦੀਆਂ ਗੋਲੀਆਂ ਵੀ ਚਲਾਉਂਦੇ ਆ। ਹੁਣ ਆਪਾਂ ਨੂੰ ਲੋੜ ਆ ਬਾਈ, ਜਿੰਨਾ ਭਰਾਵਾਂ ਕੋਲੇ ਪੋਕਲੇਨ ਮਸ਼ੀਨਾਂ ਹੈਗੀਆਂ ਨੇ, ਉਹਨਾਂ ਨੂੰ ਬੇਨਤੀ ਆ, ਅਪੀਲ ਆ ਕਿ ਬਾਈ ਆਹ ਮਿਲੀ ਆ ਕਿਸੇ ਭਰਾ ਕੋਲੋਂ ਜੇਸੀਬੀ ਮਿਲੀ ਆ, ਪਰ ਜੇਸੀਬੀ ਪਤਾ ਨਹੀਂ ਉੱਥੇ ਲਿਜਾਵਾਂਗੇ। ਜੇਸੀਬੀ ਕਈ ਵਾਰੀ ਐਂ ਹੁੰਦਾ ਟਾਇਰ 'ਚ ਗੋਲੀ ਮਾਰ ਕੇ ਵੀ ਪੈਂਚਰ ਕਰ ਦੇਣਗੇ, ਇਹਨੇ ਗਾਹਾਂ ਫੇਰ ਨਹੀਂ ਤੁਰਨਾ, ਕਿਉਂਕਿ ਲੰਮੀਆਂ ਉੱਚੀਆਂ ਕੰਧਾਂ ਕੱਢੀਆਂ ਹੋਈਆਂ ਨੇ, ਬਹੁਤ ਸਖਤ ਪ੍ਰਬੰਧ ਕੀਤੇ ਹੋਏ ਨੇ। ਤੇ ਮੇਰਾ ਵੀਰ ਤੁਹਾਨੂੰ ਅਪੀਲ ਆ, ਜਿੰਨਾ ਭਰਾਵਾਂ ਕੋਲੇ ਪੋਕਲੇਨ ਮਸ਼ੀਨਾਂ ਹੈਗੀਆਂ ਨੇ, ਉਹ ਸਾਡਾ ਮੇਰਾ ਵੀਰ ਸਾਥ ਦੇਣ ਵੱਧ ਤੋਂ ਵੱਧ। ਇੱਥੇ ਕੱਲ ਨੂੰ ਪੋਕਲੇਨ ਮਸ਼ੀਨਾਂ ਤੇ ਜਿਹੜੇ ਢੋਲ ਹੁੰਦੇ ਨੇ ਆਪਣੇ ਸਪਰੇਅ ਵਾਲੇ ਵੱਡੇ ਢੋਲੇ ਟਰੈਕਟਰ ਵਾਲੇ ਮਗਰ, ਉਹ ਲੈ ਕੇ ਆਉਣ। ਇਹ ਦੋ ਚੀਜ਼ਾਂ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ ਜੇ ਬਾਰਡਰ ਤੋੜਨਾ ਤਾਂ।
ਤੇ ਬਾਰਡਰ ਤੋੜਨਾ ਹੀ ਤੋੜਨਾ, ਹਰ ਹਾਲ ਤੋੜਨਾ ਹੈ ਤੇ ਦਿੱਲੀ ਪਹੁੰਚਣਾ ਹੀ ਪਹੁੰਚਣਾ। ਇਹ ਹੁਣ ਸਾਡੀ ਇੱਜ਼ਤ ਦਾ ਵੀ ਸਵਾਲ ਆ, ਸਾਡੀ ਅਣਖ ਦਾ ਵੀ ਸਵਾਲ ਹੈ ਤੇ ਸਾਡੀ ਹੋਂਦ ਦਾ ਵੀ ਸਵਾਲ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਸਾਡੇ ਭਵਿੱਖ ਦਾ ਸਵਾਲ ਹੈ। ਸੋ ਆਜੋ ਮੇਰਾ ਵੀਰ, ਸਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਤੁਹਾਨੂੰ ਦੱਸਦਾ। ਹੁਣ ਕੱਲ ਨੂੰ ਸਾਨੂੰ ਜੇ ਪੋਕਲੈਨ ਮਸ਼ੀਨਾਂ ਮਿਲ ਜਾਂਦੀਆਂ ਨੇ ਤਾਂ 5 ਮਿੰਟਾਂ ਦਾ ਕੰਮ ਹੈ, ਬਾਰਡਰ ਨੇ ਟੁੱਟ ਜਾਣਾ। ਹੁਣ ਤੁਹਾਡੇ ਸਿਰ ਤੇ ਖੜਾ, ਬਹੁਤ ਕੋਸ਼ਿਸ਼ ਕਰੀ ਜਾਂਦੇ ਆ ਅਸੀਂ, ਬਥੇਰੇ ਬੰਦਿਆਂ ਨੂੰ ਫੋਨ ਲਾਈ ਜਾਂਦੇ ਆ, ਪਰ ਬੰਦੇ ਹਾਮੀ ਨਹੀਂ ਭਰਦੇ ਮੇਰਾ ਵੀਰ। ਯਾਰ ਇਹ ਮਸਲਾ ਇਹ ਸਾਡਾ ਨਿੱਜ ਦਾ ਰੌਲਾ ਨਹੀਂ ਆ, ਕਿਸੇ ਕਿਸਾਨ ਆਗੂ ਦਾ ਨਿੱਜੀ ਮਸਲਾ ਨਹੀਂ ਹੈ। ਜਿਹੜੇ ਇੱਥੇ ਨੌਜਵਾਨ ਵਿਚਾਰੇ ਇੱਥੇ ਆ ਕੇ ਫੱਟੜ ਹੋ ਗਏ, ਸਿਰ ਪੜਵਾ ਗਏ ਯਾਰ, ਇੰਨਾ ਬੁਰਾ ਹਾਲ ਹੈ, ਗੋਲੀਆਂ ਵੀ ਖਾ ਗਏ ਤੇਰੇ ਛਾਤੀ 'ਚ, ਕਿਸੇ ਦੇ ਲੱਤ 'ਚ, ਇਹ ਉਹਨਾਂ ਦਾ ਵੀ ਕੋਈ ਮਸਲਾ ਨਹੀਂ ਹੈਗਾ। ਮਸਲਾ ਸਾਰੇ ਇਕੱਠੇ ਹੋ ਕੇ ਲੜ ਰਹੇ ਆ ਕਿ ਸਾਡੇ ਆਉਣ ਵਾਲੇ ਸਾਡੀ ਸੱਭਿਅਤਾ ਦਾ ਸਵਾਲ ਆ। ਸੋ ਆਓ ਬਾਈ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਹ ਚੀਜ਼ਾਂ ਲੈ ਕੇ ਇੱਥੇ ਪਹੁੰਚੋ, ਜਿਹੜੀ ਚੀਜ਼ਾਂ ਦੀ ਲੋੜ ਹੈ, ਕਿਉਂਕਿ ਪੋਕਲੈਨ ਤੋਂ ਬਿਨਾਂ ਇੱਥੇ ਇਹ ਜਿਹੜਾ ਬਾਰਡਰ ਆ ਟੁੱਟਣਾ ਨਹੀਂ, ਕਿਉਂਕਿ ਇਸ ਤਰੀਕੇ ਨਾਲ ਕੰਧਾਂ 5 ਫੁੱਟ ਚੌੜੀ, 10 ਫੁੱਟ ਉੱਚੀ ਕੰਕਰੀਟ ਦੀ ਕੰਧ ਵਿੱਚ ਸਰੀਏ ਪਾ ਕੇ, ਇੱਕ ਨਹੀਂ ਪੰਜ ਕੰਧਾਂ ਐ ਲੇਅਰਾਂ ਬਣਾਈਆਂ ਹੋਈਆਂ ਨੇ, ਉਹਦੇ ਲਈ ਲੋੜ ਪੈ ਰਹੀ ਹੈ। ਕਿਉਂਕਿ ਪਿਛਲੇ ਵਾਰੀ ਜਦੋਂ ਆਪਾਂ 2020 ਦੇ ਵਿੱਚ ਤੋੜੇ ਸੀਗੇ, ਉਹ ਟਰੈਕਟਰ ਹੀ ਖਿੱਚ ਕੇ ਲੈ ਜਾਂਦੇ ਸੀ, ਉਹ ਟਰੈਕਟਰ ਦਾ ਹੀ ਫਾਹ ਨਹੀਂ ਪੈਂਦਾ, ਜਿੱਡਾ ਮਰਜ਼ੀ ਜਾ ਕੇ ਆਪਾਂ ਸੰਗਲ ਪਾ ਲਈਏ ਮਗਰ। ਸੋ ਇਹ ਚੀਜ਼ ਦੀ ਲੋੜ ਆ ਬਾਈ, ਇਹ ਚੀਜ਼ਾਂ ਲੈ ਕੇ ਆਪਾਂ ਕੱਲ ਨੂੰ ਸਾਡੇ ਕੋਲ ਇੱਥੇ ਜਿਹੜੇ ਭਰਾ ਆ ਸਕਦੇ ਆ ਬਾਈ ਬਣ ਕੇ ਕੋਸ਼ਿਸ਼ ਕਰੋ, ਫਿਰ ਸੱਜਣ ਬੇਲੀ ਕੋਲ ਹੈਗੀ ਆ ਮਸ਼ੀਨ, ਤੇ ਉਹ ਲੈ ਕੇ ਆਓ ਮੇਰਾ। ਖਨੌਰੀ ਵਾਲੇ ਪਾਸੇ ਵੀ ਲਿਆਉਣੀਆਂ ਨੇ ਤੇ ਸ਼ੰਭੂ ਵਾਲੇ ਪਾਸੇ ਵੀ ਲਿਆਉਣੀਆਂ ਨੇ। ਪਰ ਜਿਹੜਾ ਜ਼ਬਰ, ਜਿਹੜਾ ਜ਼ੁਲਮ ਮੋਦੀ ਸਰਕਾਰ ਕਰਨ ਤੇ ਉਤਰੀ ਹੋਈ ਆ, ਇਹ ਜ਼ਬਰ ਦਾ, ਜ਼ੁਲਮ ਦਾ ਜਵਾਬ ਆਪਾਂ ਸਬਰ ਨਾਲ, ਏਕੇ ਨਾਲ, ਸੰਜਮ ਨਾਲ, ਦ੍ਰਿੜਤਾ ਦੇ ਨਾਲ, ਦਲੇਰੀ ਜੁਰਤ ਦੇ ਨਾਲ ਦੇਣਾ ਮੇਰਾ ਵੀਰ। ਆਓ ਯਾਰ ਆਪਾਂ ਸਾਰੇ ਇਕੱਠੇ ਹੋ ਕੇ ਮੇਰਾ ਵੀਰ ਸ਼ੰਭੂ ਵਾਲੇ ਪਾਸੇ ਵੀ ਕੋਈ ਮਸ਼ੀਨਾਂ ਲਿਆ ਸਕਦੇ, ਉਧਰ ਵੀ ਲੈ ਕੇ ਜਾਓ, ਨੇੜੇ ਆ ਜਿੱਧਰ। ਇੱਧਰ ਜੇ ਖਨੌਰੀ ਵਾਲੇ ਪਾਸੇ ਆਪਾਂ ਮਸ਼ੀਨਾਂ ਲਿਆ ਸਕਦੇ ਆ, ਇੱਧਰ ਵੀ ਲੈ ਕੇ ਆਓ। ਤੇ ਵੱਧ ਤੋਂ ਵੱਧ ਜਿਹੜੇ ਨੌਜਵਾਨ ਖਾਸ ਕਰਕੇ ਘਰਾਂ ਥੱਲੇ ਬੈਠੇ ਆ, ਵੱਧ ਤੋਂ ਵੱਧ ਵਹੀਰਾਂ ਘੱਤੋ ਦੋਨੇ ਪਾਸੇ, ਜਿੱਧਰ ਨੇੜੇ ਲੱਗਦਾ ਖਨੌਰੀ ਨੇੜੇ ਲੱਗਦਾ ਖਨੌਰੀ ਆ ਜਾਓ, ਸ਼ੰਭੂ ਨੇੜੇ ਲੱਗਦਾ ਸ਼ੰਭੂ ਪਹੁੰਚ ਜਾਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।